ਕਿ ਅੱਜ ਵੀ ਦੇਖੋ ਤੁਸੀਂ ਨਾ, ਡੇਰਿਆਂ ਦੇ ਬਾਬਿਆਂ ਦੇ ਲੋਕੀ ਪੈਰ ਘੁੱਟ ਰਹੇ ਹੁੰਦੇ ਆ, ਉਹਨਾਂ ਦੇ ਚਰਨਾਂ 'ਚ ਪਾਣੀ ਡੋਲ੍ਹ ਪੀ ਰਹੇ ਹੁੰਦੇ, ਨਿਭਾ ਕੇ ਉਹਦਾ ਚਰਨਾਮ੍ਰਿਤ ਬਣ ਕੇ ਪੀ ਰਹੇ ਹੁੰਦੇ ਆ।
ਹਾਂਜੀ।
ਲੋਕੀ ਕਿੰਨਾ ਕੁ ਬੇੜਾ ਗਰਕ ਹੋਇਆ।
ਇਹ ਸਵਾਲ ਉੱਠਦਾ ਹੈ ਕਿ ਧਰਮ ਅਜਿਹੇ ਹਿੰਸਕ ਅਤੇ ਅਮਾਨਵੀ ਵਰਤਾਰਿਆਂ ਦਾ ਲਖਾਇਕ ਹੈ?
ਜੇ ਕਰਮ ਨੂੰ ਨਿਭਾ ਰਹੇ ਸਹੀ ਢੰਗ ਨਾਲ, ਇਮਾਨਦਾਰੀ ਨਾਲ, ਤੁਸੀਂ ਧਰਮ ਨਿਭਾ ਰਹੇ ਹੋ।
ਹੂੰ ਹੂੰ
ਵਿਚਾਰਾਂ ਦਾ ਰੁਕ ਜਾਣਾ, ਹਥਿਆਰ ਦਾ ਸਿੱਧਾ ਹੋ ਜਾਣਾ।
ਹੂੰ ਹੂੰ
ਹਥਿਆਰ ਉਹ ਚੱਕਦਾ ਬੰਦਾ, ਸਿੰਘ ਉਦੋਂ ਮਰਦਾ ਪਸ਼ੂ ਬਣ ਕੇ ਜਦੋਂ ਉਹਦੇ ਵਿਚਾਰ ਖਤਮ ਹੁੰਦੇ ਆ।
ਜੀ
ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਸਾਡਾ ਗੁਰੂ ਬਹੁਤ ਹੀ ਉਹ ਕੀ ਕਰਦਾ, ਕਰਾਮਾਤੀ ਆ, ਹਨਾ, ਅੰਤਰਯਾਮੀ ਆ, ਆਹ ਵਾ, ਇਹ ਆ, ਉਹ ਆ, ਮਤਲਬ ਸੋ ਮੈਨੀ ਸੋ ਬਕਵਾਸ ਕਰਦੇ ਨਾ।
ਹਾਂਜੀ। ਹੂੰ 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 ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਧਰਤੀ ਦੇ ਇਤਿਹਾਸ ਦੇ ਵਿੱਚ ਸੰਪਰਦਾਵਾਂ ਦੇ ਵੱਲੋਂ ਧਰਮ ਦੇ ਨਾਮ ਦੇ ਉੱਤੇ ਲੜੇ ਗਏ ਯੁੱਧਾਂ ਨੇ ਅਣਗਿਣਤ ਜਾਨਾਂ ਲਈਆਂ ਅਤੇ ਸਭਿਅਤਾਵਾਂ ਨੂੰ ਪ੍ਰਭਾਵਿਤ ਕੀਤਾ। ਮੱਧਕਾਲੀਨ ਤੋਂ ਲੈ ਕੇ ਆਧੁਨਿਕ ਸਮੇਂ ਦੀਆਂ ਧਾਰਮਿਕ ਕੱਟੜਤਾਵਾਂ ਤੱਕ ਖੂਨ ਖਰਾਬੇ ਅਤੇ ਅਮਾਨਵੀ ਵਰਤਾਰਿਆਂ ਨੇ ਧਰਮ ਨੂੰ ਅਕਸਰ ਹੀ ਵਿਵਾਦ ਦੇ ਕੇਂਦਰ ਦੇ ਵਿੱਚ ਲਿਆ ਖੜਾ ਕੀਤਾ ਹੈ। ਇਹ ਸਵਾਲ ਉੱਠਦਾ ਹੈ ਕਿ ਧਰਮ ਅਜਿਹੇ ਹਿੰਸਕ ਅਤੇ ਅਮਾਨਵੀ ਵਰਤਾਰਿਆਂ ਦਾ ਲਖਾਇਕ ਹੈ ਜਾਂ ਫਿਰ ਇਹ ਵਰਤਾਰੇ ਮਨੁੱਖੀ ਸੁਭਾਅ, ਸਿਆਸੀ ਸਵਾਰਥਾਂ ਅਤੇ ਸਮਾਜਿਕ ਗਤੀਸ਼ੀਲਤਾ ਦਾ ਹੀ ਨਤੀਜਾ ਨੇ। ਇੱਕ ਪਾਸੇ ਧਰਮ ਨੂੰ ਸ਼ਾਂਤੀ, ਸਹਿਣਸ਼ੀਲਤਾ ਅਤੇ ਅਧਿਆਤਮਕ ਜੋੜ ਦਾ ਸਰੋਤ ਮੰਨਿਆ ਜਾਂਦਾ ਹੈ ਤੇ ਜਦਕਿ ਦੂਸਰੇ ਹੀ ਪਾਸੇ ਇਸ ਦੀਆਂ ਵਿਆਖਿਆਵਾਂ ਅਤੇ ਸੰਪਰਦਾਈ ਅਹੰਕਾਰ ਨੇ ਟਕਰਾਅ ਨੂੰ ਜਨਮ ਦਿੱਤਾ ਹੈ। ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ, ਜੋ ਕਿ ਇਹ ਸਮਝਾਇਆ ਜਾ ਸਕੇ ਕਿ ਸੱਚਮੁੱਚ ਧਰਮ ਹਿੰਸਾ ਦਾ ਮੂਲ ਹੈ ਜਾਂ ਫਿਰ ਇਹ ਮਨੁੱਖੀ ਸਵਾਰਥਾਂ ਦਾ ਸਾਧਨ ਮਾਤਰ ਬਣ ਗਿਆ ਹੈ। ਸੋ ਅੱਜ ਅਸੀਂ ਇਸ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਇਸ ਧਰਤੀ ਗ੍ਰਹਿ ਦੇ ਉੱਤੇ ਸੰਪਰਦਾਵਾਂ ਦੇ ਵੱਲੋਂ ਧਰਮ ਯੁੱਧਾਂ ਦੇ ਨਾਮ ਦੇ ਉੱਤੇ ਬਹੁਤ ਖੂਨ ਖਰਾਬਾ ਡੁੱਲਿਆ ਹੈ। ਕੀ ਧਰਮ ਅਜਿਹੇ ਅਮਾਨਵੀ ਵਰਤਾਰੇ ਦਾ ਲਖਾਇਕ ਹੈ? ਕੀ ਕਹਿਣਾ ਚਾਹੋਗੇ ਦੋ ਬੋਲ ਸੱਚ ਦੇ ਇਸ ਦੇ ਸੰਦਰਭ ਦੇ ਵਿੱਚ?
ਗੱਲ ਕਰਮ ਹੈਗੀ ਹੈ ਕਿ ਅੱਜ ਦੇ ਤੁਹਾਡੇ ਦੋ ਬੋਲ ਸੱਚ ਦੇ ਵਿੱਚ ਨਾ ਬੜਾ ਇੱਕ ਸੰਜੀਦਾ ਸਵਾਲ ਹੈਗੇ ਆ।
ਹੂੰ
ਸੰਜੀਦਾ ਇਸ ਕਰਕੇ ਹੈ ਕਿ ਧਰਮ ਦਾ ਅਰਥ ਕੁਝ ਹੋਰ ਹੁੰਦਾ ਤੇ ਉਹਦਾ ਅਨਰਥ ਹੋਰ ਤਰ੍ਹਾਂ ਹੋ ਰਿਹਾ।
ਹਾਂਜੀ।
ਉਹ ਇਸ ਕਰਕੇ ਹੋ ਰਿਹਾ ਕਿ ਜਿਹੜੇ ਸਾਡੀਆਂ ਨਾ ਪੁਜਾਰੀਵਾਦ ਸੀਗਾ ਜਾਂ ਜਿਨ੍ਹਾਂ ਨੇ ਮਤਲਬ ਇਹਨੂੰ ਇੱਕ ਵਿਸ਼ਵਾਸ ਨੂੰ ਹੋਰ ਗੱਲ ਆ, ਲੇਕਿਨ ਅੰਧ ਵਿਸ਼ਵਾਸ ਪੈਦਾ ਕਰਕੇ ਉਹਨੂੰ ਖੜ੍ਹੇ ਕਰ ਦੇਣਾ।
ਹੂੰ
ਇਹਦੇ ਵਿੱਚ ਹੈ ਕਿ ਇਹਨਾਂ ਨੇ ਨਾ ਕੀ ਕੀਤਾ ਕਿ ਸਵਰਗ ਦਾ ਲਾਲਚ ਦੇ ਦਿੱਤਾ, ਨਰਕ ਦਾ ਡਰ ਦੇ ਦਿੱਤਾ।
ਹੂੰ
ਸਵਰਗ ਦਾ ਲਾਲਚ ਤੇ ਨਰਕ ਦੇ ਡਰ ਦੇ ਵਿੱਚ ਦਵੰਦ 'ਚ ਫਸਾ ਦਿੱਤਾ ਬੰਦਾ, ਠੀਕ ਆ।
ਜੀ। ਹੂੰ।
ਤੇ ਹੁਣ ਉਹ ਕਿੱਦਾਂ ਦੂਰ ਹੋਵੇ?
ਹੂੰ।
ਉਹ ਕਹਿੰਦੇ ਵੀ ਸਵਰਗ ਦਾ ਲਾਲਚ ਦਿਓ ਵੀ ਕਰਮ ਚੰਗੇ ਕਰੇ, ਨਰਕ ਦਾ ਲਾਲਚ ਦਿਓ ਕਰਮ ਮਾੜੇ ਨਾ ਕਰੇ, ਠੀਕ ਆ।
ਮਾੜੇ ਨਾ ਕਰੇ, ਹਾਂ। ਜੀ।
ਗੱਲ ਤੇ ਵਧੀਆ ਸੀਗੀ ਵੀ ਜੇ ਕਿਸੇ ਲਾਲਚ ਤੋਂ ਬਿਨਾਂ ਮਨੁੱਖ ਜਿਹੜਾ ਹੈਗਾ ਕੰਮ ਨਹੀਂ ਕਰਦਾ।
ਹੂੰ।
ਤੇ ਉਹਨਾਂ ਨੇ ਦੇ ਕੇ ਕੋਸ਼ਿਸ਼ ਕੀਤੀ ਕਿ ਧਰਮ ਨੇ ਕਿ ਲੋਕਾਂ ਨੂੰ ਚੰਗੇ ਕਰਮਾਂ ਨਾਲ ਲਾ ਦਈਏ, ਬੁਰੇ ਤੋਂ ਪਰੇ ਕਰੀਏ।
ਹੂੰ।
ਲੇਕਿਨ ਹੋਇਆ ਕੀ ਆ ਕਿ ਜਦੋਂ ਤੁਸੀਂ ਭੀੜ ਇਕੱਠੀ ਕੀਤੀ ਆ, ਭੀੜ ਨੇ ਜਦੋਂ ਧਰਮ ਹੁੰਦਾ ਨਾ ਜਿਹੜਾ ਮਤਲਬ ਰੂਹਾਨੀ ਹੁੰਦਾ, ਇਹ ਇਹ ਹੁੰਦੀ ਅੰਤਰ ਯਾਤਰਾ ਹੁੰਦੀ ਹੈ।
ਹੂੰ ਹੂੰ।
ਤੁਸੀਂ ਸਿਮਰਨ ਕਰਦੇ ਆ, ਪਾਠ ਕਰਦੇ ਆ, ਉਹ ਕੋਈ ਜ਼ੁਬਾਨ ਨਹੀਂ ਹੁੰਦੀ, ਉਹ ਸਿਰਫ ਅੰਤਰਬੋਧ ਮੈਡੀਟੇਸ਼ਨ ਹੁੰਦੀ ਹੈ।
ਜੀ ਹਾਂਜੀ।
ਲੇਕਿਨ ਜਦੋਂ ਤੁਸੀਂ ਸੰਗਠਿਤ ਰੂਪ 'ਚ ਹੁੰਦੇ ਆ, ਉਦੋਂ ਤੁਸੀਂ ਸੱਤਾ ਨੂੰ ਹਾਸਲ ਕਰਦੇ ਆ, ਹਨਾ, ਤੁਸੀਂ ਉਸ ਧਰਮ ਦੇ ਨਾਂ 'ਤੇ ਕਬਜ਼ਾ ਕਰਦੇ ਆ।
ਹੂੰ।
ਫਿਰ ਜਦੋਂ ਤੁਸੀਂ ਤੁਹਾਡੇ ਨਾਲ ਵਿਚਾਰ ਚੱਲਦਾ ਹੈਗਾ, ਵਿਚਾਰ ਦਾ ਪ੍ਰਵਾਹ ਚੱਲਦਾ, ਫਿਰ ਉਹ ਜੀਵਨ ਵੀ ਬਹੁਤ ਵਧੀਆ ਚੱਲਦਾ।
ਹੂੰ। ਹੂੰ।
ਜਿੱਥੇ ਵਿਚਾਰ ਖੜੂਤ ਕਰ ਜਾਂਦਾ, ਉੱਥੇ ਹਥਿਆਰ ਸਿੱਧੇ ਹੋ ਜਾਂਦੇ ਆ, ਠੀਕ ਆ ਨਾ।
ਹੂੰ। ਹੂੰ।
ਵਿਚਾਰਾਂ ਦਾ ਰੁਕ ਜਾਣਾ, ਹਥਿਆਰ ਦਾ ਸਿੱਧਾ ਹੋ ਜਾਣਾ।
ਹੂੰ। ਹੂੰ।
ਹਥਿਆਰ ਉਹ ਚੱਕਦਾ ਬੰਦਾ, ਸਿੰਘ ਉਦੋਂ ਮਰਦਾ ਪਸ਼ੂ ਬਣ ਕੇ ਜਦੋਂ ਉਹਦੇ ਵਿਚਾਰ ਖਤਮ ਹੁੰਦੇ ਆ।
ਜੀ। ਹੂੰ।
ਹੁਣ ਗੱਲ ਇਹ ਕੀ ਆ ਕਿ ਇਹ ਕਿੱਦਾਂ ਪੈਦਾ ਕਿੱਦਾਂ ਹੁੰਦੇ ਆ ਲੋਕ?
ਹੂੰ ਹੂੰ।
ਅੱਜ ਵੀ ਦੇਖੋ ਤੁਸੀਂ, ਅਸੀਂ ਇੱਕੀਵੀਂ ਸਦੀ ਵਿੱਚ ਜਾ ਰਹੇ ਹਾਂ, ਜੇ ਇੱਕੀ ਸਦੀ ਗਿਣ ਲਈਏ ਅਸੀਂ, ਹਜ਼ਾਰਾਂ ਲੱਖਾਂ ਸਾਲਾਂ ਦੀ ਗੱਲ ਨਾ ਹੀ ਕਰੀਏ, ਠੀਕ ਹੈ ਨਾ।
ਹੂੰ ਹੂੰ ਹੂੰ। ਹਾਂਜੀ।
ਭਾਵੇਂ ਕਹਿੰਦੇ ਵੀ ਧਰਮ ਚਾਰ ਹਜ਼ਾਰ ਸਾਲ ਪਹਿਲਾਂ, ਦਸ ਹਜ਼ਾਰ ਸਾਲ, ਲੱਖ ਸਾਲ ਪਹਿਲਾਂ, ਉਹ ਗੱਲ ਵੱਖਰੀਆਂ ਹੈਗੀਆਂ ਇਤਿਹਾਸ।
ਹੂੰ ਹੂੰ।
ਲੇਕਿਨ ਗੱਲ ਹੈਗੀ ਆ ਕਿ ਅੱਜ ਵੀ ਦੇਖੋ ਤੁਸੀਂ ਨਾ, ਡੇਰਿਆਂ ਦੇ ਬਾਬਿਆਂ ਦੇ ਲੋਕੀ ਪੈਰ ਘੁੱਟ ਰਹੇ ਹੁੰਦੇ ਆ, ਉਹਨਾਂ ਦੇ ਚਰਨਾਂ 'ਚ ਪਾਣੀ ਡੋਲ੍ਹ ਪੀ ਰਹੇ ਹੁੰਦੇ ਆ, ਨਿਭਾ ਕੇ ਉਹਦਾ ਚਰਨਾਮ੍ਰਿਤ ਬਣ ਕੇ ਪੀ ਰਹੇ ਹੁੰਦੇ ਆ।
ਹਾਂਜੀ।
ਲੋਕੀ ਕਿੰਨਾ ਕੁ ਬੇੜਾ ਗਰਕ ਹੋਇਆ।
ਹੂੰ।
ਉਹ ਸਿਰ ਘੁਮਾਉਣ ਵਾਲੇ ਜਿਹੜੇ ਹੈਗੇ ਆ, ਉਹ ਪੁੱਛਾਂ ਦੇ ਰਹੇ ਹੁੰਦੇ ਆ, ਪੁੱਛਾਂ ਦੇਣ ਤੋਂ ਬਾਅਦ ਲੋਕਾਂ ਦੇ ਮੂਹਰੇ ਭੀੜ ਲੱਗੀ ਹੈਗੀ ਆ, ਹਨਾ।
ਹੂੰ।
ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਜਿਹੜਾ ਪੁੱਛਾਂ ਦੇਣ ਵਾਲੇ ਕੋਈ ਏਜੰਸੀ ਹੈ ਨਹੀਂ ਇਹਦੇ ਕੋਲ ਕੋਈ, ਹਨਾ।
ਹੂੰ।
ਇੱਦਾਂ ਦੇ ਵਰਤਾਰਾ ਚੱਲ ਰਿਹਾ ਹੈਗਾ। ਹੁਣ ਇਹਦੇ ਵਿੱਚ ਨਾ ਕਿੱਦਾਂ ਪੈਦਾ ਕਿੱਦਾਂ ਹੋਏ ਧਰਮ?
ਹੂੰ।
ਧਰਮ ਤੇ ਇੱਕ ਹੀ ਆ। ਜਦੋਂ ਪਹਿਲਾਂ ਕਿਹਾ ਸੀ, ਤੁਹਾਨੂੰ ਗੱਲ ਦੱਸਦਾ ਹੁੰਦਾ ਨਾ ਵੀ ਸਨਾਤਨ ਧਰਮ ਨਹੀਂ ਗਾ, ਧਰਮ ਸਨਾਤਨ ਹੈ, ਹਨਾ।
ਹੂੰ। ਹੂੰ। ਧਰਮ ਸਨਾਤਨ ਹੈ ਜੀ, ਹਾਂਜੀ।
ਧਰਮ ਤਾਂ ਹੈਗਾ ਕਿ ਤੁਸੀਂ ਆਪਣੇ ਕਰਮ ਦੇ ਪ੍ਰਤੀ ਕਿੰਨੇ ਸੁਚੇਤ ਹੋ।
ਹੂੰ ਹੂੰ ਹੂੰ।
ਜਿਹੜਾ ਤੁਸੀਂ ਰੂਹਾਨੀ ਹੈਗਾ ਉਹ ਹੈਗਾ ਸਿਮਰਨ ਨਾਲ ਤੇ ਉਹਦੇ ਨਾਲ ਗੱਲ ਹੈਗੀ।
ਹਾਂਜੀ।
ਜਿਹੜਾ ਦੂਜਾ ਸਮਾਜਿਕ ਹੈਗਾ ਉਹ ਤੁਹਾਡਾ ਕਰਮ।
ਹੂੰ।
ਤੁਸੀਂ ਐਜ ਏ ਪੱਤਰਕਾਰ, ਤੁਸੀਂ ਐਜ ਏ ਫੌਜੀ, ਐਜ ਏ ਸਿਪਾਹੀ, ਐਜ ਏ ਰਾਜਨੀਤੀਵਾਨ, ਤੁਸੀਂ ਆਪਣੇ ਉਹ ਕਰਮ ਨੂੰ ਕਿਸ ਉਹਦੀ ਕਿੱਦਾਂ ਦੇ ਰਹੇ ਹੋ?
ਹੂੰ। ਹੂੰ।
ਜੇ ਤੁਸੀਂ ਕਰਮ ਨੂੰ ਨਿਭਾ ਰਹੇ ਸਹੀ ਢੰਗ ਨਾਲ, ਇਮਾਨਦਾਰੀ ਨਾਲ, ਤੁਸੀਂ ਧਰਮ ਨਿਭਾ ਰਹੇ ਹੋ।
ਹੂੰ ਹੂੰ ਹੂੰ। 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 ਹੂੰ।
ਤੁਸੀਂ ਆਪਣੇ ਧਰਮ ਫਰਜ਼, ਧਰਮ ਦਾ ਮਤਲਬ ਹੈਗਾ ਫਰਜ਼, ਫਰਜ਼ ਨਹੀਂ ਦੇ ਰਹੇ ਹੈਗੇ।
ਫਰਜ਼ ਨਿਭਾਉਣਾ। ਜੀ।
ਜਦੋਂ ਨਹੀਂ ਕਰਦੇ ਤਾਂ ਉਦੋਂ ਵਾਜਪਾਈ ਸਾਹਿਬ ਨੂੰ ਵੀ ਕਹਿਣਾ ਪੈਂਦਾ ਗੁਜਰਾਤ ਜਾ ਕੇ, ਤੁਸੀਂ ਰਾਜ ਧਰਮ ਨਹੀਂ ਨਿਭਾਇਆ, ਹਨਾ, ਵੀ ਉਦੋਂ ਉਖੜ ਗਏ।
ਹੂੰ। ਹੂੰ।
ਤਾਂ ਰਾਜ ਧਰਮ ਕੀ ਸੀਗਾ ਕਿ ਉਹਨਾਂ ਸਾਰਿਆਂ ਦੀ ਸੇਵਾ ਕਰਨੀ, ਕਿ ਇਹਦਾ ਇਹ ਕੋਈ ਇੱਦਾਂ ਦਾ ਮਤਲਬ ਕਾਂਡ ਨਾ ਵਾਪਰਨਾ ਜਿੱਥੇ ਮਤਲਬ ਹਿਰਦੇ ਵਿੱਚ ਹੋਵੇ, ਹਨਾ।
ਹੂੰ। ਜੀ।
ਇਸ ਤਰ੍ਹਾਂ ਹੈਗੀ ਆ ਗੱਲ। ਇੱਦਾਂ ਸ਼ੁਰੂ ਇੱਦਾਂ ਹੋਈ ਆ, ਕਹਿੰਦੇ ਵੀ ਇੱਕ ਵਾਰੀ ਨਾ ਕੀ ਹੋਇਆ ਕਿ ਇੱਕ ਫਕੀਰ ਆਦਮੀ ਆ, ਹਨਾ, ਤੇ ਉਹਦੇ ਚੇਲੇ ਮਤਲਬ ਸੇਵਾ ਕਰਨਾ ਚਾਹੁੰਦੇ ਆ।
ਹੂੰ ਹੂੰ
ਉਹ ਕਹਿੰਦੇ ਸੇਵਾ ਕਰਕੇ ਸਾਨੂੰ ਫਲ ਮਿਲਣਾ, ਇਹ ਜੋ ਸੇਵਾ ਕਰੋਗੇ ਤਾਂ ਤੁਹਾਨੂੰ ਫਲ ਮਿਲੂਗਾ।
ਹੂੰ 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 ਠੀਕ ਹੈ।
ਸੇਵਾ ਕੀ ਹੈਗੀ ਆ ਕਿ ਜਿਹੜਾ ਗੁਰੂ ਆ ਇਹਦੀ ਸੇਵਾ ਕੀਤੀ ਜਾਵੇ, ਇਹਦੀ ਮਸਾਜ ਕੀਤੀ ਜਾਵੇ, ਇਹਦੀ ਮਜਾਜ ਪੁਰਸ਼ੀ ਕੀਤੀ ਜਾਵੇ, ਇਹਨਾਂ ਦੀ ਸੇਵਾ, ਖਾਣ ਪੀਣ ਦਾ ਤਿਆਰ ਕੀਤਾ ਜਾਵੇ।
ਠੀਕ ਹੈ।
ਉਹ ਕਹਿੰਦੇ ਵੀ ਗੁਰੂ ਤੇ ਲੇਟੇ ਪਏ ਆ ਤੇ ਉਹ ਕਹਿੰਦੇ ਜੀ ਮੈਂ ਸੇਵਾ ਕਰਨੀ ਆ, ਉਹ ਕਹਿੰਦਾ ਮੈਂ ਸੇਵਾ ਕਰਨੀ ਆ।
ਹੂੰ ਅੱਛਾ।
ਲੱਤਾਂ ਘੁੱਟਣ ਦੀ।
ਹੂੰ ਹੂੰ
ਤੇ ਉਹ ਕਹਿੰਦੇ ਗੁਰੂ ਨੇ ਕਿਹਾ ਵੀ ਇੱਦਾਂ ਕਰ ਵੀ ਸੱਜੀ ਲੱਤ ਤੂੰ ਘੁੱਟ ਦੇ, ਖੱਬੀ ਤੂੰ ਘੁੱਟ ਦੇ।
ਹੂੰ ਠੀਕ ਹੈ।
ਤੇ ਤੁਸੀਂ ਦੋਵਾਂ ਨੇ ਹੀ ਮਤਲਬ ਦਾ ਫਲ ਲੈਣਾ।
ਹੂੰ ਹੂੰ
ਹੁਣ ਸੇਵਾ ਫਲ ਲੈਣ ਲਈ ਉਹ ਦੋਨੋਂ ਲੱਤਾਂ ਘੁੱਟਦੇ ਆ।
ਹੂੰ ਹੂੰ
ਅੱਛਾ, ਲੱਤਾਂ ਘੁੱਟਦਿਆਂ ਘੁੱਟਦਿਆਂ ਕਿ ਗੁਰੂ ਨੂੰ ਆਰਾਮ ਮਿਲ ਗਿਆ।
ਹੂੰ
ਗੁਰੂ ਆਰਾਮ ਹੋ ਗਿਆ। ਆਰਾਮ ਜਦੋਂ ਹੋ ਗਿਆ ਤੇ ਉਹਨੂੰ ਨੀਂਦ ਆ ਗਈ, ਉਹ ਸੌਂ ਗਿਆ।
ਹੂੰ
ਹੁਣ ਸੁੱਤੇ ਪਏ ਗੁਰੂ ਨੂੰ ਉਠਾਲ ਨਹੀਂ ਸਕਦੇ, ਕਿਉਂਕਿ ਉਹ ਵੀ ਕਿਆ ਖਿਆਲ ਰੱਖਣਾ ਪੈਣਾ ਵੀ ਗੁਰੂ ਦੀ ਨੀਂਦ ਨਾ ਖਰਾਬ ਹੋ ਜਾਏ।
ਹੂੰ ਹਾਂ, ਵੀ ਡਿਸਟਰਬ ਨਾ ਕਰੀਏ, ਹੈ ਨਾ।
ਉਹ ਕਹਿੰਦਾ ਵੀ ਗੁਰੂ ਜਦੋਂ ਹੋ ਗਿਆ ਤੇ ਗੁਰੂ ਨੇ ਇਹਨਾਂ ਨੂੰ ਸੁੱਤੇ ਪਏ ਨੇ ਹੀ ਉਹਦਾ ਪਾਸਾ ਲਿਆ।
ਹੂੰ
ਜਦੋਂ ਪਾਸਾ ਲਿਆ ਤੇ ਖੱਬੀ ਲੱਤ ਦੇ ਉੱਪਰ ਸੱਜੀ ਲੱਤ ਆ ਗਈ।
ਹੂੰ ਠੀਕ ਹੈ, ਹਾਂਜੀ।
ਪਹਿਲਾਂ ਤਾਂ ਫਲੈਟ ਪਿਆ ਸੀ, ਹੁਣ ਸੱਜੀ ਲੱਤ ਉੱਪਰ ਆ ਗਈ ਆ ਤੇ ਖੱਬੀ ਲੱਤ ਥੱਲੇ ਚਲੇ ਗਈ।
ਹੂੰ ਹੂੰ ਥੱਲੇ ਚਲ ਗਈ, ਹਾਂ।
ਹੁਣ ਉਹ ਜਿਹੜਾ ਸੱਜੀ ਲੱਤ ਵਾਲਾ ਉਹਨੂੰ ਖੱਬੀ ਲੱਤ ਵਾਲਾ ਕਹਿ ਰਿਹਾ ਕਿ ਤੂੰ ਸੱਜੀ ਲੱਤ ਪਰੇ ਕਰ ਆਪਣੀ, ਮੈਂ ਉਹਦੀ ਲੱਤ ਘੁੱਟਣੀ, ਤੂੰ ਸੱਜੀ ਲੱਤ ਤੇਰੀ ਆ, ਇਹਨੂੰ ਪਰੇ ਕਰ।
ਹੂੰ ਅੱਛਾ। ਹੂੰ ਹੂੰ ਹਾਂ ਹਾਂ
ਉਹ ਕਹਿੰਦਾ ਗੁਰੂ ਟੇਢਾ ਹੋਇਆ, ਹੈਨਾ, ਤੇ ਇਹਨੇ ਘੁੱਟਣੀ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਲੱਤ ਨਹੀਂ ਏਦਾਂ ਘੁੱਟਣੀ, ਤੂੰ ਆਪਦੀ ਲੱਤ ਪਰੇ ਚੱਕ, ਇਹ ਲੱਤ ਤੇਰੀ ਹੈ, ਤੂੰ ਪਰੇ ਕਰ।
ਹੂੰ ਅੱਛਾ ਜੀ। ਹਾਂ ਹਾਂ ਹੂੰ
ਉਹ ਕਹਿੰਦਾ ਮੈਂ ਨਹੀਂ ਕਰਨੀ। ਉਹ ਕਹਿੰਦਾ ਕਰਨੀ ਪੈਣੀ ਹੈ, ਤੈਨੂੰ ਲੱਤ ਪਰੇ ਕਰਨੀ ਪੈਣੀ ਆ, ਤੂੰ ਮੇਰੇ ਕੰਨ 'ਚ ਪੰਗਾ ਪਾ ਰਿਹਾ, ਮੇਰੀ ਸੇਵਾ 'ਚ ਪ- ਪ- ਪੌੜਾ ਪਾ ਰਿਹਾ, ਮੈਨੂੰ ਫਲ ਕਿੱਦਾਂ ਮਿਲੂ?
ਵੀ ਮੇਰੀ ਸੇਵਾ ਚ ਵਿਘਨ ਪਾਈ ਹਾਂ ਹਾਂ
ਇਦਾਂ ਨਹੀਂ ਗੱਲ ਬਣਨੀ, ਤੈਨੂੰ ਲੱਤ ਪਰੇ ਕਰਨੀ ਪੈਣੀ।
ਅੱਛਾ ਜੀ।
ਉਹ ਕਹਿੰਦਾ ਨਹੀਂ, ਉਹਨੇ ਡਾਂਗ ਚੱਕ ਲਈ।
ਹੂੰ ਅੱਛਾ ਜੀ।
ਕਹਿੰਦਾ ਮੈਂ ਲੱਤ ਤੋੜ ਦੇਣੀ ਤੇਰੀ,
ਹਾਂ ਹਾਂ
ਜਿਹੜੀ ਤੇਰੇ ਹਿੱਸੇ ਲੱਤ ਆ ਮੈਂ ਤੋੜ ਦੇਣੀ ਹੈ,
ਅੱਛਾ।
ਹਨਾ।
ਹਾਂ ਹਾਂ
ਉਹਨੂੰ ਲੱਤ ਉਹ ਤੇ ਦਿਸੇ ਨਾ ਗੁਰੂ ਦੀ ਹੈ, ਲੱਤ ਕਿਹਦੀ ਦਿਸੇ?
ਹੂੰ ਆਪਣੀ ਦਿਸੀ।
ਉਹਨੂੰ ਦਿਸੇ ਦੂਜੇ ਦੀ ਦਿਸੇ। ਹੈਂ, ਉਹਨੇ ਉਹ ਕਹਿੰਦਾ ਨਹੀਂ ਤਾਂ ਤੋੜ ਕੇ ਦਿਖਾ ਫੇ।
ਠੀਕ ਹੈ।
ਕਹਿੰਦਾ ਮੈਂ ਤੇਰੀ ਤੋੜੂ।
ਅ, ਅੱਛਾ।
ਜੇ ਲੱਤ ਤੂੰ ਮੇਰੀ ਤੋੜੂੰਗਾ, ਮੇਰੇ ਗੁਰੂ ਦੀ ਇਹ ਸੱਜੀ ਤੋੜੂ, ਮੈਂ ਤੇਰੀ ਤੋੜ ਦੂੰ, ਅੱਜ ਚੱਕ ਕੇ ਦਿਖਾ।
ਹਾਂ ਹੂੰ ਹਾਂ
ਉਹ ਜਦੋਂ ਲੜਦੇ ਆ, ਡਾਂਗਾ ਚੱਕੀਆਂ ਆਈਆਂ ਤੇ ਕਹਿੰਦਾ ਉਹ ਗੁਰੂ ਸੁੱਤਾ ਪਿਆ ਸੀਗਾ, ਉਹਨੂੰ ਜਾਗ ਆ ਗਈ।
ਹਾਂ ਹਾਂ ਹਾਂ
ਜਦੋਂ ਜਾਗ ਆ ਗਈ, ਕਹਿੰਦਾ ਇਹ ਕਰਦੇ ਆ, ਕਹਿੰਦੇ ਆਹ ਕਰਦੇ।
ਹੂੰ ਹੂੰ
ਕਹਿੰਦਾ ਸਦਾਈਓ ਲੱਤਾਂ ਤੇ ਮੇਰੀਆਂ,
ਬਿਲਕੁਲ, ਹੈ ਨਾ।
ਲੱਤਾਂ ਤੁਹਾਡੀਆਂ ਥੋੜ੍ਹਾ ਇਹ।
ਹਾਂ, ਅਬੇ ਤੁਸੀਂ ਲੱਤਾਂ ਪਿੱਛੇ ਲੜੀ ਜਾਂਦੇ ਆ।
ਤੁਸੀਂ ਲੱਤਾਂ ਮੇਰੀਆਂ ਤੋੜਨੀਆਂ, ਕੀ ਕਰਦੇ ਫਿਰਦੇ ਆ?
ਹਾਂ ਹਾਂ
ਅਸਲ 'ਚ ਕਹਾਣੀ ਇਹ ਹੈਗਾ ਕਿ ਜਿਹੜਾ ਕਰਮ ਦਾ ਫਲ ਦਿੱਤਾ, ਅਸੀਂ ਕਰਮ ਦੇ ਫਲ ਦੇ ਨਾਲ ਹੀ ਉਹ ਗੁਰੂ ਰੱਬ ਇੱਕ ਹੀ ਆ।
ਹੂੰ ਹਾਂ ਹਾਂ ਹੂੰ ਬਿਲਕੁਲ।
ਰੱਬ ਇੱਕ ਹੀ ਆ।
ਹੂੰ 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 ਹੂੰ
ਜਿਹੜੇ ਆ ਸੰਪਰਦਾਵਾਂ ਸਾਰੀਆਂ, ਸੰਪਰਦਾਵਾਂ ਨੇ ਕਿਸੇ ਬਾਂਹ ਫੜ ਲਈ ਆ, ਕਿਸੇ ਨੇ ਲੱਤ ਫੜ ਲਈ ਆ, ਕਿਸੇ ਨੇ ਸਿਰ ਫੜ ਲਿਆ, ਕਿਸੇ ਨੇ ਢਿੱਡ ਫੜ ਲਿਆ, ਉਹ ਹੀ ਖਿੱਚੀ ਫਿਰਦੇ ਆ।
ਹੂੰ ਹੂੰ
ਤੇ ਜਦੋਂ ਗੱਲ ਆਉਂਦੀ ਤਾਂ ਉਹ ਲੜ ਪੈਂਦੇ ਆ, ਡਾਂਗਾ ਚੱਕ ਲੈਂਦੇ ਆ।
ਹੂੰ ਹੂੰ।
ਇਹ ਜਿਹੜੇ ਧਰਮ ਯੁੱਧ ਮੋਰਚੇ ਆ, ਇਹ ਸੰਪਰਦਾਵਾਂ, ਉਹ ਗੋਡ is one ਕਹਿੰਦੇ ਹੁੰਦੇ ਸੀ ਨਾ।
ਹਾਂਜੀ।
ਬੇਸ਼ੱਕ ਆਚਾਰਿਆ ਰਜਨੀਸ਼ ਕਹਿੰਦੇ ਗੋਡ is not to, ਉਹ ਕਹਿੰਦੇ ਵਨ ਨਹੀਂ ਹੁੰਦਾ ਕਦੇ ਗੋਡ।
ਹੂੰ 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 ਹੂੰ
ਕਹਿੰਦੇ ਇਹ ਹੁੰਦਾ ਗੋਡ is not to, ਦੋ ਨਹੀਂ ਆ, ਭਾਵ ਕੀ ਆ ਇੱਕ।
ਹੂੰ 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 ਹੂੰ
ਤੇ ਜਦੋਂ ਕਹਿੰਦੇ ਗੋਡ ਇੱਕ ਵਾ, ਭਾਵ ਗਿਣਤੀ ਸ਼ੁਰੂ ਹੋ ਗਈ ਆ, ਫਿਰ ਤੁਹਾਨੂੰ ਅੱਗੇ ਵੀ ਗਿਣਨੇ ਪੈਣੇ ਆ।
ਹੂੰ ਹੂੰ
ਉਹ ਇੱਕ ਕਹਿ ਕੇ ਹੀ ਗਿਣਤੀ ਸਟਾਰਟ ਹੋ ਗਈ, ਹਨਾ।
ਹੂੰ
ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਕੋਈ ਕਹਿੰਦਾ ਸਾਡਾ ਗੁਰੂ ਸੱਚਾ, ਸਾਡਾ ਗੁਰੂ ਬਹੁਤ ਹੀ ਉਹ ਕੀ ਕਰਦਾ ਕਰਾਮਾਤੀ ਆ, ਹਨਾ, ਅੰਤਰਯਾਮੀ ਆ, ਆਹ ਵਾ, ਇਹ ਆ, ਉਹ ਆ, ਮਤਲਬ ਸੋ ਮੈਨੀ ਸੋ ਬਕਵਾਸ ਕਰਦੇ ਨਾ।
ਹਾਂਜੀ। ਹੂੰ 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 ਹੂੰ
ਗੱਲ ਇਹ ਹੈਗੀ ਆ ਕਿ ਇਹ ਜਿਹੜੀਆਂ ਨਾ ਧਰਮ ਦੇ ਨਾਂ ਦੇ ਉੱਤੇ ਧਰਮ ਯੁੱਧ ਲੱਗੇ ਹੈਗੇ ਆ, ਰੱਬ ਇੱਕ ਹੀ ਹੈਗਾ, ਹਨਾ।
ਹਾਂਜੀ। ਹੂੰ ਹੂੰ
ਹੁਣ ਜਿਹੜਾ ਕੱਲ੍ਹ ਉੱਥੇ ਰੌਲਾ ਪਿਆ ਸੁਪਰੀਮ ਕੋਰਟ ਦੇ ਵਿੱਚ, ਇਹੀ ਪਿਆ
ਹੂੰ ਜੀ ਹਾਂਜੀ।
ਵੀ ਭਾਈ ਤੁਸੀਂ ਆਪਣੇ ਜਿਹੜੇ ਰੱਬ ਨੂੰ ਜਾ ਕੇ ਮਨਾ ਲਓ ਤੇ ਉਹ ਇੱਦਾਂ ਨਾ ਹੋਵੇ ਨਾ।
ਹੂੰ ਜੀ।
ਤੇ ਗੱਲ ਹੈਗੀ ਆ ਕਿ ਅਸੀਂ ਬੈਠੇ ਕਿੱਥੇ ਹਾਂ?
ਹੂੰ
ਅਸੀਂ ਉਸ ਜਿਹੜੀ ਬਲਾਈਂਡ ਫੇਥ ਆ, ਜਿਹੜਾ ਅੰਧ ਵਿਸ਼ਵਾਸ ਆ ਕਿ ਇਹ ਮੇਰਾ, ਇੰਨਾ ਹੀ ਮੇਰਾ, ਇੰਨਾ ਕੀ ਮੇਰਾ, ਮੈਂ ਇਹਨੂੰ ਹੀ ਸਾਂਭਣਾ ਤੇ ਬਾਕੀ ਤੇਰਾ, ਤੂੰ ਸਾਂਭ।
ਹੂੰ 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 ਹੂੰ
ਉਹ ਕਹਿੰਦਾ ਤੂੰ ਮੇਰੇ 'ਚ ਪੰਗਾ ਨਾ ਲਈ।
ਹੂੰ
ਇੱਧਰ ਮਸਜਿਦ ਬਣ ਗਈ, ਇੱਥੇ ਗੁਰਦੁਆਰਾ ਬਣ ਗਿਆ, ਉੱਥੇ ਕੋਈ ਹੋਰ ਬਣ ਗਿਆ, ਮੰਦਰ ਬਣ ਗਿਆ।
ਹੂੰ ਮੰਦਰ ਬਣ ਗਿਆ। ਹੂੰ ਹੂੰ ਜੀ।
ਇਹਨਾਂ ਸਾਰਿਆਂ ਦਾ ਆਪਸ ਵਿੱਚ ਭੇੜ ਪੈ ਗਿਆ। ਤੇ ਜੇਕਰ ਇਹ ਕੁਛ ਨਾ ਹੁੰਦੇ, ਬਣਾਏ ਤੇ ਸਕੂਲ ਸੀਗੇ ਵੀ ਸਮਝਾਉਣ ਲਈ, ਪਰ ਹੁਣ ਸਕੂਲਾਂ ਨੂੰ ਵੀ ਬੰਦੇ ਨੂੰ ਬੰਦਾ ਬਣਾਇਆ ਜਾਵੇ।
ਹੂੰ ਹਾਂਜੀ। ਵੀ ਬੰਦੇ ਨੂੰ ਬੰਦਾ ਬਣਾਇਆ ਜਾਵੇ, ਹਨਾ? ਹਨਾ?
ਬੰਦੇ ਆ ਧਰਮ, ਧਰਮ ਉਦਣ ਹੀ ਸਹੀ ਹੋਣਾ ਜਿੱਦਣ ਹਰ ਮਨੁੱਖ ਆਪਣੇ ਕਰਮ ਦੇ ਉੱਪਰ ਪਹਿਰਾ ਦਊਗਾ, ਠੀਕ ਆ, ਆਪਣੇ ਫਰਜ਼ ਤੇ ਪਹਿਰਾ ਦਊਗਾ।
ਇਹ ਬੰਦਾ ਬੰਦਾ ਨਹੀਂ ਬਣਿਆ ਪਰ। ਜੀ। ਹੂੰ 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 ਸਹੀ ਗੱਲ ਹੈ। ਹੂੰ ਹੂੰ
ਜਿਹੜਾ ਵੀ ਰੁਤਬਾ ਮਿਲਿਆ ਉਹਨੂੰ, ਜੇ ਬਾਪ ਦਾ ਰੁਤਬਾ ਬਾਪ ਬਣ ਕੇ ਦਿਖਾ ਲੇ, ਜੇ ਉਹਨੂੰ ਭਰਾ ਦਾ ਰੁਤਬਾ ਭਰਾ ਬਣ ਕੇ ਦਿਖਾ ਲੇ, ਜੇ ਮਾਂ ਦਾ ਰੁਤਬਾ ਮਾਂ ਬਣ ਕੇ ਦਿਖਾ ਲੇ, ਜਿਹੜੇ ਵੀ ਰਿਸ਼ਤੇ ਦਾ ਰੁਤਬਾ ਮਿਲਿਆ ਉਹਨੂੰ ਪੂਰਨ ਰੂਪ ਸਮਰਪਿਤ ਭਾਵਨਾ ਕਰਕੇ ਦਿਖਾ ਲੇ, ਤੇ ਉਹਦਾ ਉਹ ਧਰਮ ਹੈਗਾ।
ਹਾਂਜੀ। ਹੂੰ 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 ਹੂੰ
ਧਰਮ ਮੱਥੇ ਟੇਕਣਾ ਨਹੀਂਗਾ, ਲੰਗਰ ਲਾਉਣਾ ਨਹੀਂਗਾ, ਲੋਕਾਂ ਨੂੰ ਰੋਕ ਕੇ ਛਕਾਉਣਾ ਨਹੀਂਗਾ।
ਹੂੰ
ਧਰਮ ਹੈਗਾ ਕਿ ਜਿਹੜਾ ਤੇਰੀ ਲੋੜ ਹੈਗੀ, ਜਿਹਦੀ ਸੇਵਾ ਕਰਨੀ ਉਹਦੀ ਕਰ।
ਹੂੰ ਬਿਲਕੁਲ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਇਸ ਦੇ ਸਿੱਟੇ ਵਜੋਂ ਇਹੀ ਸਬਕ ਸਾਹਮਣੇ ਆਉਂਦਾ ਹੈ ਕਿ ਧਰਮ ਦੇ ਨਾਮ ਦੇ ਉੱਤੇ ਲੜੇ ਗਏ ਯੁੱਧ ਅਤੇ ਅਮਾਨਵੀ ਵਰਤਾਰਿਆਂ ਨੇ ਧਰਤੀ ਦੇ ਇਤਿਹਾਸ ਦੇ ਉੱਤੇ ਡੂੰਘੀਆਂ ਛਾਪਣੀਆਂ ਛੱਡੀਆਂ ਨੇ। ਪਰ ਕੀ ਧਰਮ ਸੱਚਮੁੱਚ ਇਹਨਾਂ ਦਾ ਲਖਾਇਕ ਹੈ? ਧਰਮ ਆਪਣੇ ਆਪ ਦੇ ਵਿੱਚ ਹਿੰਸਕ ਨਹੀਂ, ਸਗੋਂ ਮਨੁੱਖੀ ਸੁਭਾਅ ਦੀਆਂ ਕਮੀਆਂ, ਜਿਵੇਂ ਕਿ ਸੱਤਾ ਦੀ ਲਾਲਸਾ ਹੋ ਗਈ, ਵੰਡੀਆਂ ਪਛਾਣਾਂ ਹੋ ਗਈਆਂ, ਅਸਹਿਣਸ਼ੀਲਤਾ ਹੋ ਗਈ, ਇਸ ਨੂੰ ਅਮਾਨਵੀ ਵਰਤਾਰਿਆਂ ਦਾ ਸਾਧਨ ਬਣਾਇਆ ਹੈ। ਸੋ ਸਾਨੂੰ ਸਬਕ ਮਿਲਦਾ ਹੈ ਕਿ ਧਰਮ ਦੀ ਅਸਲ ਸ਼ਕਤੀ ਜੋ ਹੈ ਸੰਵਾਦ, ਸਹਿਯੋਗ ਅਤੇ ਸਮਝ ਦੇ ਵਿੱਚ ਹੈ, ਨਾ ਕਿ ਟਕਰਾਅ ਜਾਂ ਫਿਰ ਹਿੰਸਾ ਦੇ ਵਿੱਚ ਹੈ। ਜੇਕਰ ਅਸੀਂ ਧਰਮ ਦੀਆਂ ਸਿੱਖਿਆਵਾਂ ਨੂੰ ਸਹੀ ਅਰਥਾਂ ਦੇ ਵਿੱਚ ਅਪਣਾਈਏ ਤਾਂ ਫਿਰ ਇਹ ਮਨੁੱਖਤਾ ਨੂੰ ਜੋੜਨ ਦਾ ਹੈ, ਨਾ ਕਿ ਵੰਡਣ ਦਾ ਸਾਧਨ ਬਣ ਸਕਦਾ ਹੈ। ਸੋ ਇਹ ਸਮਾਜ ਦੀ ਜ਼ਿੰਮੇਵਾਰੀ ਹੈ ਕਿ ਧਰਮ ਨੂੰ ਸ਼ਾਂਤੀ ਦੀ ਰਾਹ ਵਿੱਚ ਵਰਤਿਆ ਜਾਵੇ, ਨਾ ਕਿ ਕਿਸੇ ਤਰ੍ਹਾਂ ਦੇ ਖੂਨ ਖਰਾਬੇ ਦੇ ਵਿੱਚ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਨਵੀਂ ਗੱਲਬਾਤ ਦੇ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।